ਹਾਂਜੀ, ਅੱਜ ਪਿੰਡ ਮਹਿਰੋਂ ਦੇ ਵਿੱਚ ਛੋਟਿਆਂ ਬੱਚਿਆਂ ਦੀਆਂ ਜਿਹੜੀਆਂ ਆਪਾਂ ਦੌੜਾਂ ਵਾਲੀ ਵੀਡੀਓ ਪਾਈ ਸੀ ਨਾ, ਤੇ ਉਹ ਅੱਜ ਦੌੜਾਂ ਹੈ। ਅੱਜ ਐਤਵਾਰ ਆ ਤੇ ਅੱਜ ਛੋਟਿਆਂ ਬੱਚਿਆਂ ਦੀਆਂ ਦੌੜਾਂ ਪਿੰਡ ਮਹਿਰੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਗਰਾਊਂਡ ਦੇ ਵਿੱਚ ਆ, ਤੇ ਅੱਜ ਆ ਗਰਾਊਂਡ ਦੇ ਵਿੱਚ ਉਹਨਾਂ ਦੀ ਤਿਆਰੀ ਹੋ ਰਹੀ ਆ।
ਸਾਰੇ ਪਹੁੰਚੇ ਵੇ ਸਰਪੰਚ।
ਤੇ ਸਾਰੇ ਜਿੰਨੇ ਵੀ ਮੇਰੇ ਵੀਰ ਭਰਾ ਪਹੁੰਚ ਸਕਦੇ ਆ ਪਹੁੰਚੋ, ਵੇਖੋ ਛੋਟਿਆਂ ਬੱਚਿਆਂ ਦਾ ਹੌਸਲਾ ਵਧਾਈਏ, ਕਿਉਂਕਿ ਇਹਦੇ ਨਾਲ ਹੌਸਲਾ ਵਧਾਈ ਹੁੰਦੀ ਆ, ਛੋਟੇ ਬੱਚਿਆਂ ਨੂੰ ਉਤਸ਼ਾਹ ਮਿਲਦਾ। ਛੋਟੇ ਬੱਚੇ ਜੇ ਹੁਣ ਤੋਂ ਆਪਾਂ ਲਾਵਾਂਗੇ ਤੇ ਖੇਡਾਂ ਵੱਲ ਧਿਆਨ ਦਿਵਾਵਾਂਗੇ ਨਾ, ਤੇ ਫਿਰ ਮਾੜੇ ਅਨਸਰਾਂ ਤੋਂ ਬਚ ਜਾਣਗੇ। ਇਸ ਕਰਕੇ ਆਪਾਂ ਛੋਟਿਆਂ ਬੱਚਿਆਂ ਨੂੰ ਹੁਣੇ ਤੋਂ ਹੀ ਖੇਡਾਂ ਦੇ ਵਿੱਚ ਪਾ ਰਹੇ ਹਾਂ, ਤਾਂ ਜੋ ਇਹ ਆਪਣੇ ਗਲਤ ਪਾਸੇ ਨਹੀਂ ਜਾਣਗੇ, ਕਿਉਂਕਿ ਇਹ ਹੁਣੇ ਤੋਂ ਹੀ ਖੇਡਾਂ ਦੇ ਵਿੱਚ ਪੈ ਜਾਣਗੇ। ਤੇ ਇਸ ਕਰਕੇ ਆਪਾਂ ਅੱਜ ਸ਼ੁਰੂਆਤ ਕੀਤੀ ਆ। ਤੇ
ਜੱਗੇ ਸਾਈਡ ਤੇ ਵੀਰੇ, ਪਰੇ ਜੀ, ਪਰੇ ਜੀ, ਪਰੇ। ਆ ਗਿਆ ਆ ਗਿਆ ਬਿੱਲਾ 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 ਬਿੱਲਾ, ਚੱਲ ਵੀ ਆ ਗਿਆ ਬਿੱਲਾ। ਦੋ ਤੇ ਆ
ਛੋਟਿਆਂ ਬੱਚਿਆਂ ਦੀਆਂ ਦੌੜਾਂ ਹੋਈਆਂ ਤੇ
ਲੇਡੀ ਵੇਖੀ ਆ ਮੁਆਵਜ਼ਾ ਮੰਗਦਾ ਆਪਣਾ, ਲੇਡੀ ਆ ਗਈ ਵਾਰ।
ਵੀਰਪਾਲ ਕੌਰ, ਹਰਪਾਲ ਸਿੰਘ।
ਪਹਿਲੇ ਪਹਿਲੇ ਤੇ ਕਿਹੜੀ ਆਈ ਆ? ਪਹਿਲੇ ਤੇ ਕੌਣ ਆਇਆ?
ਆਹ ਕੁੜੀ
ਪਹਿਲੇ ਤੇ ਇਹ ਆਈ ਆ। ਇੱਕ ਮਿੰਟ, ਕੀ ਨਾਂ ਹੈ ਤੇਰਾ ਬੱਚੇ? ਹੈ?
ਜਸ਼ਨਪ੍ਰੀਤ ਕੌਰ।
ਜਸਨਪ੍ਰੀਤ ਕੌਰ, ਪਿੰਡ ਮਹਿਰੋਂ। ਪਿੰਡ ਮਹਿਰੋਂ। ਦੂਜੇ ਨੰਬਰ ਤੇ ਕੀ ਨਾਮ ਤੁਹਾਡਾ?
ਹਰਸੀਰਤ ਕੌਰ।
ਹੈਂ?
ਹਰਸੀਰਤ ਕੌਰ।
ਹਰਸੀਰਤ ਕੌਰ। ਤੀਜੇ ਤੇ ਜਸਪਾਲ ਕੌਰ।
ਵੀਰਪਾਲ ਕੌਰ।
ਬਸ ਤਿੰਨ ਹੀ ਆ?
ਤਿੰਨ ਆਈਆਂ ਪਹਿਲੇ ਦੂਜੇ ਤੇ ਬਾਈ।
ਓਕੇ।
ਚਲੋ ਹੋਰ
ਪਿੱਛੇ ਰਹਿ, ਪਿੱਛੇ ਰਹਿ, ਤੂੰ ਪਿੱਛੇ ਰਹਿ। ਅਭੀ ਅਭੀ ਬਰਾਬਰ ਦੇ ਆ ਜਵਾਕ, ਬਰਾਬਰ ਦੇ, ਇੱਥੋਂ ਬਰਾਬਰ ਦੇ ਆ, ਵੇਖ ਕੇ।
ਚੱਲ
ਭੱਜ ਭੱਜ ਭੱਜ।
ਬਸ ਬਸ ਬਸ, ਆਹੀ ਦੋ ਆਖੜੇ ਓਏ। ਕੀ ਨਾ ਓਏ?
ਪਹਿਲਾ ਆਹ ਮੁੰਡਾ।
ਉਹ ਗਿਆਨੀ ਵੀ ਰਹਿ ਗਏ ਜੇ ਆਈ। ਪਹਿਲੇ ਤੇ ਕੌਣ ਆ?
ਪਹਿਲੇ ਤਾਂ ਮੈਂ ਵੀ ਰਾਜ।
ਕੀ ਨਾਂ ਨੀ ਤੇਰਾ? ਇੱਕ ਮਿੰਟ,
ਤੀਜੇ ਤੇ ਕੌਣ? ਜਸਮੀਤ।
ਇੱਧਰ ਦੱਸ।
ਕੀ ਨਾਂ?
ਜਸਮੀਤ।
ਜਸਮੀਤ। ਦੂਜੇ ਤੇ ਕਿਹੜਾ ਆਇਆ?
ਦੂਜੇ ਤੇ ਦੂਜੇ ਤੇ ਨਹੀਂ, ਪਹਿਲੇ ਨਹੀਂ, ਇਹ ਦੂਜੇ ਤੇ, ਪਹਿਲੇ ਤੇ ਉਹ ਉਰਾਂ ਪਹਿਲੇ ਵਾਲਾ।
ਪਹਿਲੇ ਤੇ ਕਿਹੜਾ ਆਇਆ?
ਉਹ ਪਹਿਲੇ ਵਾਲਾ ਜੋ।
ਪਹਿਲੇ ਵਾਲਾ ਕਿਹੜਾ ਆਇਆ? ਉਰੇ ਲਿਆ। ਤੇਰਾ ਨਾਂ ਕੀ ਆ?
ਗੁਰਵਿੰਦਰ ਸਿੰਘ।
ਕਿੰਨੇ ਨੰਬਰ, ਕਿਹੜੇ ਨੰਬਰ ਤੇ ਆਇਆ ਤੂੰ?
ਪਹਿਲੇ ਤੇ।
ਪਹਿਲੇ ਤੇ
ਆ ਆਇਆ ਬਈ, ਬਿੱਟੂ ਆ। ਉਹ ਨਹੀਂ ਆ, ਪਹਿਲੇ ਤੇ ਆ ਭਰਾਵਾ।
ਤੇ
ਇਹ ਦੂਜੇ ਨੰਬਰ
ਇਹ ਤੂੰ ਦੂਜੇ ਨੰਬਰ ਤੇ ਆਇਆ? ਦੂਜੇ ਤੇ ਆ।
ਪਹਿਲੇ ਤੇ ਆ।
ਠੀਕ ਆ, ਤੇ ਆ ਤੀਜੇ ਤੇ ਆ?
ਜਸਮੀਤ ਹੈ ਨਾ, ਦੂਜੇ ਤੇ ਆਇਆ। ਇਹ ਦੂਜੇ ਤੇ ਆਇਆ। ਵੀਡੀਓ ਬਣੀ ਯਾਰ ਆ ਤੀਜੇ ਤੇ। ਵੀਡੀਓ ਦਿਖਾ ਦੀ ਨਾ ਅਗਲੇ ਨੂੰ ਆਵੇਂ। ਭਾਈ ਮੈਂ ਮਿਸਲ ਵਾਲਾ ਕੰਮ ਗਲਤ ਹੋ ਗਿਆ। ਉਹ ਜਵਾਕ ਜੇ ਹਰਿਆ ਨਾ ਉਹਦੀ ਕਰਤੂਤ, ਉਹ ਮਗਰ ਵੇਖਣ ਲੱਗ ਗਿਆ।
ਹੁਣ ਮਤਲਬ ਹੁਣ ਧਿਆਨ ਰੱਖਿਓ।
ਆ ਜੂੜੇ ਵਾਲਾ ਪਹਿਲੇ ਨੰਬਰ ਤੇ ਆਉਂਦਾ।
ਨਹੀਂ ਨਹੀਂ, ਹਾਲੇ ਨਹੀਂ ਕੋਈ ਪਤਾ।
ਆ ਆ ਗਿਆ ਬੌਣਾ ਮੂਰੇ, ਆ ਦੇ ਆ ਗਿਆ ਵੱਡੀ ਨਿੱਕਰ ਵਾਲਾ। ਆ ਵੱਡੀ ਨਿੱਕਰ ਵਾਲਾ ਮੂਰੇ ਆ। ਦੋ ਨੰਬਰ ਤੇ ਇਹ ਆ, ਤੀਜੇ ਤੇ ਆ, ਚੌਥੇ ਤੇ ਉਹ ਆ, ਚੌਥੇ ਤੇ ਉਹ ਪਰਲਾ।
ਆ ਦੂਜੇ ਵਾਲਾ ਚੱਕਿਆ ਮੈਂ ਸਿਲੈਕਸ਼ਨ ਕੀਤੀ ਨਾ।
ਹਾਂ ਵੀ ਹਾਂ, ਇੱਧਰ ਆ ਕਰਾਂ। ਉਹ ਨਾਂ ਦੱਸ ਆਪਦਾ ਚੌਥੇ ਨੰਬਰ ਵਾਲਿਆ।
ਚਲੋ ਤੇ ਚੌਥਾ।
ਹੈਂ?
ਵੰਸ਼ਦੀਪ ਸਿੰਘ।
ਵੰਸ਼ਦੀਪ ਸਿੰਘ।
ਤੇ ਆ ਆ ਤੀਜੇ ਨੰਬਰ ਤੇ ਸੀਗਾ। ਦੂਜੇ ਤੇ
ਦੂਜੇ ਤੇ ਉਹ ਪਹਿਲੇ ਤੇ ਆਈ ਦੇ ਵਾਲਾ।
ਆ ਉਹ ਪਹਿਲੇ ਤੇ ਵੱਡੀ ਨਿੱਕਰ ਵਾਲਾ। ਇੱਧਰ ਉਹ ਨਾਂ ਦੱਸੀ ਕਰਾਂ।
ਖੁਸ਼ਵਿੰਦਰ ਸਿੰਘ।
ਹੈਂ?
ਖੁਸ਼ਵਿੰਦਰ ਸਿੰਘ।
ਦੂਜੇ ਨੰਬਰ ਤੇ ਆਇਆ ਸੀ।
ਕੱਛਾ ਭਾਈ ਦਾ।
ਓਏ ਤੂੰ ਪਹਿਲੇ ਨੰਬਰ ਤੇ। ਕੀ ਨਾਂ ਤੇਰਾ?
ਸ਼ਬਨ।
ਸ਼ੁਭਨ।
ਦੇਖਿਆ ਲੇਡੀ ਵਾਲਾ ਦੋ। ਆ ਕੁੜੀ ਉਹ ਚਾਰੇ ਉਰੇ ਆ ਪੁੱਤਰ, ਉਰੇ ਉਰੇ ਉਰੇ
ਆ ਕੁੜੀਏ, ਨਾਂ ਦੱਸੀ ਕਰਾਂ ਆਪਦਾ ਕੀ ਹੈ? ਹੈਂ?
ਪਾਇਲ ਸ਼ਰਮਾ।
ਉਰੇ ਲਿਆ।
ਪਹਿਲੇ ਨੰਬਰ ਤੇ ਆ, ਦੂਜੇ ਨੰਬਰ ਤੇ।
ਹਜੇ ਮੇਰੀ ਗੱਲ ਸੁਣ, ਹਜੇ ਆਈ ਨਹੀਂ ਹੈ ਤੇ ਚੌਥਾ। ਕੀ ਨਾਮ ਪੁੱਤ ਤੇਰਾ? ਨਾਂ ਕੀ ਹੈ?
ਪਾਇਲ ਸ਼ਰਮਾ।
ਹੈ?
ਪਾਇਲ ਸ਼ਰਮਾ।
ਤੂੰ ਦੂਜੇ ਤੇ ਆਈ?
ਹਾਂਜੀ।
ਨਾਂ ਕੀ ਆ?
ਰਾਜਵੀਰ ਕੌਰ।
ਤੇ ਆ ਤੀਜੇ ਤੇ?
ਪਹਿਲੀ ਹੀਟ ਚੋਂ ਚਾਰ ਰੱਖੇ, ਅਗਲੀ ਹੀਟ ਚੋਂ ਚਾਰ ਰੱਖਣੇ। ਪੈਨ ਨਹੀਂ ਮੈਨੂੰ।
ਨਵਦੀਪ ਕੌਰ।
ਨਵਰੀਤ ਕੌਰ।
ਠੀਕ ਹੈ। ਤੇ ਚੌਥੇ ਨੰਬਰ ਤੇ ਕਿਹੜੀ ਹੈ? ਚੌਥਾ ਲਿਖਣਾ।
ਕੌਣ ਸੀ?
ਚੌਥੇ ਤੇ।
ਦੂਜੇ ਤੇ ਕੌਣ ਦੱਸਿਆ?
ਰਾਜਵੀਰ ਕੌਰ। ਮੈਂ ਸਿਮਰਨਜੀਤ।
ਕੀ ਨਾਂ ਤੇਰਾ?
ਤੀਜੇ ਤੇ ਮੈਂ।
ਇਹ ਦੂਜੇ ਨਿੱਕੇ ਆ। ਕੋਈ ਨਹੀਂ, ਖੱਡੂ ਆ ਰਹਿ ਗਿਆ। ਚੱਲ ਖੱਡੂ ਵਾਲਾ ਚੱਲ। ਇਹ ਦੋਨੇ ਭੈਣ ਭਰਾ ਹੀ ਆ, ਦੋਨੇ ਭੈਣ ਭਰਾ ਆ। ਇਹ ਭੈਣ ਭਰਾ ਹੀ ਆ। ਓਏ ਆ ਕੀ ਸੀ?
ਕੁੜੀ ਦੂਜੇ ਤੇ ਆਈ ਆ।
ਉਹੀ ਬਸ, ਉਹੀ ਉਹੀ ਉਹੀ। ਚਲੋ ਬਸ, ਸਾਹ ਲੈ ਲਓ, ਸਾਹ ਲੈ ਲਓ।
ਠੀਕ ਆ, ਓਕੇ।
ਫੜ ਲਾ ਪਹਿਲੇ ਤਿੰਨ, ਫੜ ਲਿਓ ਪਹਿਲੇ। ਓਏ ਇਧਰ ਭੱਜੋ ਨਾ, ਭੱਜਣਾ ਉਦੋਂ ਭੱਜਿਓ। ਇਹਦਾ ਅੱਛਾ ਤੂੰ ਦੇ ਨਹੀਂ। ਚਲੋ ਬਈ, ਪਹਿਲੇ ਤਿੰਨ ਨੇ। ਪਹਿਲਾ, ਬਸ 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 ਬਸ। ਜ਼ੋਰ। ਚਲੋ ਮੇਰਾ ਬਾਈ, ਚਲੋ। ਹਾਂ, ਪੰਜ ਸੈਕਿੰਡ ਕੱਢ ਵੀਰੂ ਨਿਗਾਹ ਰੱਖੀ ਦੇਣੀ, ਮੈਂ ਲੜਕਾ ਦੇਣੀ ਚੰਗਾ। ਇਹਦੇ ਚਾਹ ਪੀੜੀ ਕੋ ਸੱਪੀ ਚਾਹੀਦੇ। ਚਲੋ ਬਈ, ਮੱਗੀ ਦਾ ਦੋਤਾ ਆਉਂਦਾ, ਮੱਗੀ ਵਾਲਾ, ਮੱਗੀ ਵਾਲਾ। ਪਿੱਛੇ ਜਾ, ਪਿੱਛੇ ਜਾ, ਪਿੱਛੇ ਹੋ ਜਾ। ਇੱਕ ਦੂਜੇ ਲਈ
ਪਹਿਲੇ ਤੇ ਤੂੰ ਆ, ਤੇਰਾ ਨਾਂ ਕੀ ਆ?
ਜਸਮੀਤ।
ਤੇਰਾ?
ਗੁਰਵਿੰਦਰ ਸਿੰਘ। ਸ਼ਬਨ।
ਠੀਕ ਆ।
ਇੱਕ ਮਿੰਟ ਰੁਕੀ ਮਾੜਾ ਜੀ।
ਦੇਖੋ, ਨਹੀਂ ਭੱਜਿਆ, ਪਿੱਛੇ ਨੂੰ ਜਾ।
ਚਲੀ ਗੌਰ ਨਾਲ।
ਹਾਂ, ਵਧੀਆ। ਨਹੀਂ ਭੱਜਣ ਵਾਲੇ ਨੂੰ ਉਧਰੋਂ ਦੇਣੀ ਆ ਵੀ ਐਂ ਕਰਨ ਮੈਂ ਕਿਹਾ। ਨਹੀਂ ਹੈ ਨਹੀਂ ਇੰਨਾ।
ਚਲੋ ਜੀ,
ਉਧਰ ਹੀ ਵਿਖਾਈ
ਥੋੜਾ ਹੀ ਆ ਕੱਟ ਆ। ਵੇਖ ਲਾ ਹੁਣ ਦੌੜਾ ਉਹਦੇ ਨਾਲ ਭੱਜੇ।
ਬੋਲਣਾ, ਬੋਲਣਾ, ਬੋਲਣਾ।
ਚੱਲ ਚੱਲ, ਪਹਿਲਾ, ਦੂਜਾ, ਆ ਤੀਜਾ।
ਮੈਂ
ਨਹੀਂ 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 ਨਹੀਂ।
ਚੁੱਪ, ਇੱਕ ਮਿੰਟ, ਇੱਕ ਮਿੰਟ, ਇੱਕ ਚੁ- ਇੱਕ ਮਿੰਟ।
ਨਹੀਂ ਪੁੱਤ, ਉਹ ਉਧਰ ਜਾਓ, ਉਹ ਦੇਖੋ, ਓਏ ਦੇਖੋ ਕਿਹੜਾ ਹੈ ਤੀਜੇ ਤੇ।
ਮੇਰਾ ਨਾਮ ਪਾਇਲ ਸ਼ਰਮਾ।
ਦੂਜੇ ਤੇ?
ਪਹਿਲੇ ਤੇ।
ਪਹਿਲੇ ਤੇ।
ਕਿਹਦੀ ਕੁੜੀ ਆ ਪੁੱਤ?
ਤੇ
ਮੇਰਾ ਨਾਮ ਗੁਰਨੂਰ ਕੌਰ, ਦੂਜੇ ਤੇ।
ਦੂਜੇ ਤੇ, ਓਕੇ।
ਚਲੋ ਬਈ।
ਆ ਵੇਖ, ਬਰਾਬਰ ਆ ਭੱਜੇ। ਮੂਹਰੇ ਆ ਗਿਆ ਚੀਨੇ ਵਾਲਾ, ਪਹਿਲੇ ਨੰਬਰ ਤੇ ਚੀਨੇ ਵਾਲਾ।
ਪਹਿਲੇ ਤੇ ਕਿਹੜਾ?
ਇੱਕ ਮਿੰਟ ਖੜ ਜਾ, ਲਾਈਨ ਬਣਾ।
ਆ ਪਹਿਲੇ ਤੇ, ਆ ਪਹਿਲੇ, ਆ ਪਹਿਲਾ, ਆ ਪਹਿਲਾ।
ਤੂੰ ਪਹਿਲੇ ਤੇ ਆ, ਕੀ ਨਾਂ ਤੇਰਾ? ਤੇ ਦੂਜੇ ਤੇ ਕਿਹੜਾ ਆ? ਕੀ ਨਾਂ ਤੇਰਾ?
ਰਾਜਿੰਦਰ ਸਿੰਘ।
ਤੇ ਤੀਜੇ ਤੇ ਹੈ?
ਮੁੰਡਾ।
ਓਕੇ।
ਠੀਕ, ਤੀਜੇ ਤੇ ਤੂੰ
ਵਾਰ ਨੂੰ ਹੋਰ ਜ਼ੋਰ ਲਾਉਣਾ ਚੰਗਾ।
ਆਇਓ ਆਇਓ ਬਈ।
ਹੋ ਗਈਆਂ ਬਈ ਫੋਟੋ ਇਹਨਾਂ ਦੀਆਂ ਬੱਚਿਆਂ ਦੀਆਂ?
ਹਾਂਜੀ ਹਾਂਜੀ, ਹੋ ਗਿਆ। ਚਲੋ।
ਤੁਸੀਂ ਬੈਠ ਜਾਓ, ਇੱਥੇ ਬੈਠ ਜਾਓ। ਪਾਸੇ ਕਰ।